ਸਮਾਣਾ ਪਟਿਆਲਾ ਸੜਕ ਤੇ ਢਕਰੱਬਾ ਦੇ ਨਜ਼ਦੀਕ ਇੱਕ ਆਲਟੋ ਕਾਰ ਨੇ ਕਈ ਗੱਡੀਆਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇੱਕ ਔਰਤ ਸਮੇਤ ਤਿੰਨ ਲੋਕ ਜ਼ਖਮੀ ਹੋਏ ਹੈ। ਇਹ ਜਿਹੜੇ ਹੈ ਕਾਰ ਜਿਹੜਾ ਚਾਲਕ ਹੈ, ਕਲਾਰਾ ਪਿੰਡ ਤੋਂ ਜਾ ਰਿਹਾ ਸੀ ਪਟਿਆਲਾ ਸਾਈਡ ਨੂੰ। ਕਈ ਗੱਡੀਆਂ ਲੱਗੀਆਂ ਇਹਦੇ ਨਾਲ। ਨਿਰਮਲ ਸਿੰਘ ਜੀ ਡਕਾਲਾ ਪੁਲਿਸ ਚੌਂਕੀ ਤੋਂ ਇੱਥੇ ਪਹੁੰਚੇ, ਉਹਨਾਂ ਵੱਲੋਂ ਇਸ ਹਾਦਸੇ ਦੀ ਜਾਂਚ ਕੀਤੀ ਹੈ। ਇਸ ਹਾਦਸੇ ਦੇ ਵਿੱਚ ਇੱਕ ਔਰਤ ਸਮੇਤ ਤਿੰਨ ਲੋਕ ਜ਼ਖਮੀ ਹੋਏ ਹੈ ਔਰ ਡਕਾਲਾ ਪੁਲਿਸ ਵੱਲੋਂ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਿਹਦੀ ਗਲਤੀ ਹੈ, ਕਿਸ ਕਰਕੇ ਹਾਦਸਾ ਹੋਇਆ, ਇਹ ਪੁਲਿਸ ਜਾਂਚ ਦਾ ਵਿਸ਼ਾ ਹੈ। ਲੇਕਿਨ ਇਸ ਹਾਦਸੇ ਵਿੱਚ ਤਿੰਨ ਗੱਡੀਆਂ ਨੁਕਸਾਨੀ ਗਈਆਂ ਔਰ ਤਿੰਨ ਲੋਕ ਜ਼ਖਮੀ ਵੀ ਹੋਏ ਹੈ। ਕੀ ਨਾਮ ਆਪ ਜੀ ਦਾ?
ਮੇਰਾ ਨਾਮ ਜਤਿਨ ਹੈ। ਤੇ ਮੈਂ ਆਪਣੇ ਮੰਮਾ ਨਾਲ ਪਟਿਆਲੇ ਜਾ ਰਿਹਾ ਸੀਗਾ। ਇੱਕ ਐਕਚੁਅਲੀ ਆਲਟੋ ਵਾਲਾ ਚਾਰ ਗੱਡੀਆਂ ਪਿੱਛੋਂ ਲੈਫਟ ਸਾਈਡ ਗਲਤ ਓਵਰਟੇਕ ਕਰਕੇ ਗਿਆ, ਇੱਕਦਮ ਹੀ ਰੈਸ਼ ਡਰਾਈਵਿੰਗ ਕਰ ਰਿਹਾ ਸੀ। ਅੱਗੇ ਟਰੱਕ ਸੀਗਾ, ਜਗ੍ਹਾ ਹੈ ਨਹੀਂ ਸੀਗੀ, ਬਲਾਈਂਡਲੀ ਉਹਨੇ ਓਵਰਟੇਕ ਕੀਤਾ ਮੇਰੇ ਤੋਂ ਰਾਈਟ ਸਾਈਡ ਤੇ। ਅੱਗੇ ਕਾਰ ਸੀਗੇ, ਉਹ ਭਾਜੀ ਉਹਨਾਂ ਦੇ i20 ਕਾਰ ਆ ਰਹੀ ਸੀ, ਸਮਾਣੇ ਜਾ ਰਹੇ ਸੀ, ਉਹਨਾਂ ਦੇ ਵਿੱਚ ਵੱਜਿਆ ਤੇ ਨਾਲ ਮੇਰੇ ਨਾਲ ਕੋਲਾਈਡ ਹੋ ਗਿਆ। ਮੇਨ ਮੇਰੇ ਮੰਮਾ ਦੇ ਵੀ ਥੋੜੀ ਹੈਡ ਇੰਜਰੀ ਹੋਈ ਹੈ, ਹੁਣ ਐਡਮਿਟ ਹੈ, ਦੇਖੋ।
ਠੀਕ।
ਸੀਮਾ, ਹਾਂਜੀ, ਸਮਾਣਾ ਤੋਂ ਪਟਿਆਲਾ ਵੱਲ। ਹਾਂਜੀ, ਨਹੀਂ, ਅਸੀਂ ਅੱਗੇ ਹੀ ਮੇਰਾ ਬੇਟਾ ਤੇ ਮੈਂ ਨਾਲ ਸੀਗੇ। ਬਸ ਉਹ ਪਿੱਛੋਂ ਓਵਰਟੇਕ ਕਰੀ ਗੱਡੀ ਕੋ ਟਰੱਕ ਦੇ ਕੇ ਉਹਨੇ ਰੋਂਗ ਸਾਈਡ ਗੱਡੀ ਲੈ ਲਈ। ਤਿੰਨ ਗੱਡੀਆਂ ਇੱਕ ਦੂਜੇ 'ਚ ਹੀ ਜਾ ਕੇ ਇੱਕਦਮ।
ਗੱਡੀ ਕੌਣ ਕੌਣ ਥੇ ਤੁਹਾਡੀ?
ਮੈਂ ਤੇ ਮੇਰਾ ਬੇਟਾ। ਬੇਟਾ ਹਾਂਜੀ ਠੀਕ ਹੈ, ਮੇਰੇ ਸਿਰ ਤੇ ਤੇ ਗੋਡੇ ਤੇ।
ਹੁਣ ਤੱਕ ਤਿੰਨ ਲੋਕ ਆ ਚੁੱਕੇ ਨੇ RSA।
ਤੇ ਦੱਸ ਰਿਹਾ ਕਿੱਥੇ?
ਤਕੜੱਬੇ ਰੋਡ ਤੇ ਹੋਇਆ ਐਕਸੀਡੈਂਟ, ਪਟਿਆਲਾ ਤੋਂ। ਠੀਕ ਹੈ, ਇੱਕ ਦੇ ਆਈ ਤੇ ਇੰਜਰੀਜ਼ ਆਈਆਂ, ਸਟਿਚਸ ਲੱਗੇ ਨੇ, ਇੱਕ ਦੇ ਹੈੱਡ ਤੇ ਆਈ ਹੈ, ਉਹਦੇ ਵੀ ਸਟਿਚ ਲੱਗ ਰਹੇ ਨੇ, ਤੀਸਰੀ ਦੇ ਵੀ ਹੈੱਡ ਤੇ, ਪਰ ਉਹ ਸਟੇਬਲ ਨੇ ਤਿੰਨੋਂ ਹਲੇ ਤਾਂ।
ਇੱਥੇ ਰੱਖੋਗੇ ਫਿਲਹਾਲ?
ਹਾਂ, ਹਾਂਜੀ, ਇੱਥੇ ਰੱਖਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.